ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮੋਹਰਾ ਨਸਲ ਦੀ ਝੋਟੀ ਤਾਜੀ ਸੂਈ ਸਵਾਈ ਡਿਟੇਲ ਵੀਰ ਤੋਂ ਪੁੱਛਦੇ ਇਹਦੇ ਬਾਰੇ, ਆਓਗੇ ਕਰੀਏ ਗੱਲਬਾਤ। ਝੋਟੀ ਪੂਰੀ ਬਰੀਡਿੰਗ ਵਾਲੀ ਹੈ ਜਿਹੜੀ ਵਿਕਾਊ ਕਰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਪ੍ਰਿਤਪਾਲ, ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਮਨਦੀਪ ਸਿੰਘ, ਪਿੰਡ ਵਜੀਤ ਕੇ ਕਲਾਂ ਜੀ,
ਪਿੰਡ ਬਜੀਤ ਕੇ ਕਲਾਂ, ਜ਼ਿਲ੍ਹਾ ਬਰਨਾਲਾ ਪੈ ਗਿਆ।
ਬਰਨਾਲਾ ਬਾਈ, ਬਰਨਾਲਾ।
ਇਹ ਆਪਣਾ ਬਰਨਾਲਾ ਤੋਂ ਮਹਿਲ ਕਲਾਂ ਲੁਧਿਆਣਾ ਹਾਈਵੇ ਰੋਡ ਤੇ ਆ ਗਿਆ ਨਾ?
ਹਾਂ, ਰੋਡ ਦੇ ਉੱਪਰ ਹੀ ਹੈ ਬਾਈ ਬਰਨਾਲਾ ਸਾਰਾ, ਇੱਥੋਂ ਆਪਾਂ ਨੂੰ ਬਾਰਾਂ ਕਿਲੋਮੀਟਰ ਪੈਂਦਾ ਬਾਈ ਪ੍ਰਿਤਪਾਲ।
ਠੀਕ ਹੈ।
ਨੰਬਰ ਦੋ ਤੇ ਇੱਕ ਬਾਈ ਆਪਾਂ ਪ੍ਰਿਤਪਾਲ ਡੇਟ ਨਹੀਂ ਬੋਲਦੇ।
ਠੀਕ ਹੈ।
ਆਮ ਜਿਹੜੀ ਆਪਾਂ ਦੋ ਤਿੰਨ ਮਹੀਨੇ ਪਹਿਲਾਂ ਵੀਡੀਓ ਪਾਈ ਹੈ ਨਾ, ਉਹਦੇ ਮੈਨੂੰ ਹੁਣ ਵੀ ਕਾਲ ਆਈ ਜਾਂਦੇ, ਅਗਲਾ ਕਹਿੰਦਾ ਵੀ ਸੇਲ ਹੋ ਗਈਆਂ, ਸੇਲ ਹੋ ਗਈਆਂ। ਨੀਚੇ ਤਾਂ ਦੇਖਦੇ ਨੇ ਵੀ ਕਿੰਨਾ ਟਾਈਮ ਹੋ ਗਿਆ। ਅੱਜ ਇੱਕ ਜੂਨ ਦੋ ਹਜ਼ਾਰ ਚੌਵੀ।
ਠੀਕ ਹੈ, ਆਪਾਂ ਇੱਕ ਜੂਨ ਨੂੰ ਵੀਡੀਓ ਕਵਰ ਕਰਦੇ ਪਏ।
ਹਾਂਜੀ ਹਾਂ ਹਾਂ, ਦੋ ਜੂਨ ਨੂੰ ਕੱਲ ਨੂੰ ਅਪਲੋਡ ਹੋਊਗੀ।
ਠੀਕ ਹੈ, ਮੋਬਾਈਲ ਨੰਬਰ ਵੀਰ ਆਪਣਾ?
ਨੱਬੇ ਚਾਰ ਸਤਾਰਾਂ ਇਕਤਾਲੀ ਚਾਰ ਬਹੱਤਰ ਬਾਈ,
ਨੱਬੇ ਚਾਰ ਸਤਾਰਾਂ ਇਕਤਾਲੀ ਚਾਰ ਸੌ ਬਹੱਤਰ।
ਇਕਤਾਲੀ ਚਾਰ ਬਹੱਤਰ ਬਾਈ ਪ੍ਰਿਤਪਾਲ। ਹਾਂਜੀ ਹਾਂ
ਅੱਜ ਆਪਾਂ ਜਿਹੜੀ ਮੋਹਰਾ ਨਸਲ ਦੀ ਝੋਟੀ ਦਿਖਾਉਣੇ ਪਏ ਆ, ਕਿਹੜਾ ਸੂਆ ਵੀਰ ਸੂਈ ਹੈ?
ਹਾਂਜੀ। ਇਹ ਬਾਈ ਪ੍ਰਿਤਪਾਲ ਦੂਜੇ ਸੂਏ ਰੀਜਨਲ ਦੂਜਾ ਸੂਆ ਸੂਈ ਆ।
ਤੇ ਬੱਚਾ ਇਹਦੇ ਪਿੱਛੇ ਕੀ ਆ?
ਇਹ ਮੇਲ ਕਾਫ ਆ ਵੀਰੇ ਪ੍ਰਿਤਪਾਲ।
ਕੱਟਾ। ਪਤਾ ਕਿਹੜੇ ਸੀਮਨ ਦਾ?
ਨਹੀਂ ਵੀਰੇ, ਇਹਦਾ ਕੋਈ ਪਤਾ ਨਹੀਂ, ਇਹਦਾ ਖੁਦ ਦਾ ਵੀ ਆਪਾਂ ਨੂੰ ਪਤਾ ਨਹੀਂ, ਆਪਾਂ ਤਾਂ ਹਰਿਆਣੇ ਤੋਂ ਲੈ ਕੇ ਆਏ ਜੀ, ਉਧਰੋਂ ਹੀ ਲੈ ਕੇ ਆਏ ਆ।
ਠੀਕ ਹੈ।
ਸਾਰੀਆਂ ਆਪਣੇ ਕੋਲ ਜਿਹੜੀਆਂ ਹੈਗੀਆਂ ਉਧਰਲੀ ਕੁਆਲਿਟੀ ਦੀ ਹੈ
ਮੰਨ ਲਾ ਸਾਰਾ ਟਿਪ ਟੌਪ ਹੀ ਲੈਣਾ ਜਮਾ।
ਵੀਰੇ। ਹਾਂ, ਜਿਵੇਂ ਹੁਣ ਛੇ ਛੇ ਮਹੀਨੇ ਦੇ ਜਿਹੜੇ ਗੱਭਣਾਂ ਨੂੰ, ਉਹਨਾਂ ਥੱਲੇ ਹੁਣ ਵੀ ਬਾਰਾਂ ਬਾਰਾਂ ਤੇਰਾਂ ਤੇਰਾਂ ਕਿੱਲੋ ਦੁੱਧ ਇਸ ਟਾਈਮ ਤਿਆਰ ਆ ਗਿਆ।
ਮੰਨ ਲਾ ਬਰੀਡ ਮਿਲੂ ਆਪਣੇ ਕੋਲ ਜਮਾ।
ਬਿਲਕੁਲ। ਇਹ ਵੀ ਦੇਖੋ ਵੀਰੇ ਕੁਆਲਿਟੀ ਕਿੰਨੀ ਆ ਝੋਟੀ 'ਚ। ਇੱਕ ਤਾਂ ਇੱਥੋਂ ਫੜ ਕੇ ਤਾਂ ਹਰੇਕ ਹੀ ਕਹਿ ਜਾਂਦਾ ਹਨਾ, ਦੇਖੋ ਵੀ ਪਤਲੀ ਚਮੜੀ ਇਹਦੀ, ਇੱਥੋਂ ਵੀ ਜਿੱਥੋਂ ਮਰਜ਼ੀ ਆ ਦੇਖੋ, ਜਿੱਥੋਂ ਮਰਜ਼ੀ ਆਪਾਂ ਫੜ ਲਈਏ।
ਬਿਲਕੁਲ ਨਾਜ਼ੁਕ ਚਮੜੀ ਹੈ ਜਮਾ,
ਆਹ ਦੇਖੋ ਨਸਾਂ ਵੀਰੇ ਸਾਰੀ ਇਹਦੀ ਬਾਡੀ ਤੇ ਨਾ ਨਸਾਂ, ਆਪਾਂ ਕੱਲੀ ਕੱਲੀ ਨਸ ਜਿਵੇਂ ਆਪਾਂ ਕਹਿੰਦੇ ਵੀ ਗਿਣ ਸਕਦੇ ਆਂਗੇ ਹਨਾ।
ਕਿ ਪਿਓਰ ਮੋਹਰਾ ਜਮਾ।
ਪਿਓਰ ਜਮਾ ਜੈਡ ਬਲੈਕ ਆ ਵੀਰੇ, ਇੱਕ ਵੀ ਵਾਲ ਨਹੀਂ ਹੈਗਾ ਵਾਈਟ। ਆਹ ਦੇਖੋ, ਬਾਕੀ ਆ ਪੂਛ ਦੇਖੋ ਵੀਰੇ, ਉਂਗਲ ਦੀ ਤਰ੍ਹਾਂ ਹੀ ਆ ਬਿਲਕੁਲ।
ਜਿਵੇਂ ਕਹਿੰਦਾ ਉੱਨੂ ਬਣਦਾ ਉਹ ਬਣਦਾ ਜਮਾ ਇਹਦਾ।
ਮੈਂ ਕਿਹਾ ਭਾਵੇਂ ਦੀ ਗੰਢਾਂ ਦੇ ਕੇ ਦਸ ਇਹਨੂੰ ਉਹ ਕਰ ਦੋ ਬਾਈ ਪ੍ਰਿਤਪਾਲ।
ਠੀਕ ਹੈ, ਟੇਲ ਜਮਾ ਜੈਡ ਬਲੈਕ ਆ।
ਹਾਂਜੀ ਹਾਂ, ਇਹਦੀ ਡਿਟੇਲ ਬਾਈ ਪ੍ਰਿਤਪਾਲ, ਅੱਜ ਚੌਥਾ ਦਿਨ ਹੈ ਇਹਨੂੰ ਸੂਈ ਨੂੰ, ਓਰੀਜਨਲ ਚਾਰ ਦਿਨ ਹੋਏ ਇਹਨੂੰ।
ਚੌਥਾ ਦਿਨ ਹੋ ਗਿਆ ਸੂਈ ਨੂੰ।
ਮੰਨ ਲਓ ਕੱਲ ਸੁਬਾਹ ਇਹ ਖਾਲੀ ਕਰੀ ਸੀ, ਬੌਲਾ ਖਾਲੀ ਹੋ ਕੇ ਜਿਹੜੀ ਇਹ ਸਟਾਰਟ ਹੋਈ ਆ ਤੇਰਾਂ ਕਿੱਲੋ ਬੌਲੇ ਤੋਂ ਸਟਾਰਟ ਹੋਈ ਆ ਵੀਰੇ।
ਠੀਕ ਹੈ, ਸਮੇਤ ਬੱਚਾ ਛੇ ਲੀਟਰ ਤੋਂ ਬਾਹਰ ਮਿਲਣ ਵਾਲਾ ਇਸ ਵਕਤ ਹਾਜ਼ਰ।
ਹਾਂਜੀ ਵੀਰੇ, ਜਿਹੜਾ ਮਰਜ਼ੀ ਪਾਉਂਦੀ ਚਾਰ ਟਾਈਮ ਚੋਲੇ। ਹੁਣ ਤੇਰਾਂ ਲੀਟਰ ਬੌਲਾ ਜੇ ਥੱਲੇ ਦੁੱਧ ਦੇ, ਜਿਹੜੇ ਮੌਸਮ ਦੇ ਹਿਸਾਬ ਨਾਲ ਇਹਨੇ ਜ਼ਿਆਦਾ ਦੇਣਾ ਤਾਂ ਸੋਲਾਂ ਸਤਾਰਾਂ ਕਿੱਲੋ, ਜੇ ਸਰਦੀ ਹੁੰਦੀ ਫਿਰ ਇਹਨੇ ਵੀਹ ਪਲੱਸ ਚੱਲਣਾ ਸੀਗਾ ਝੋਟੀ ਦਾ।
ਪਰ ਆਪਾਂ ਇਹ ਮੰਨ ਕੇ ਚੱਲੀਏ ਵੀ ਅਠਾਰਾਂ ਕਿੱਲੋ ਵਾਲੀ ਝੋਟੀ ਹੈਗੀ ਆ,
ਹਾਂ ਚਲੋ ਅਠਾਰਾਂ ਨਹੀਂ ਸਤਾਰਾਂ ਤਾਂ ਆਮ ਜਿਹੜਾ ਮਰਜ਼ੀ ਮੰਨ ਕੇ ਲੈ ਲਓ।
ਪਰ ਮੌਸਮ ਦੇ ਹਿਸਾਬ ਨਾਲ ਕਿਲੋ ਡੇਢ ਕਿਲੋ ਨੇ ਪਿੱਛੇ ਰਹਿਣਾਗਾ।
ਹਾਂ, ਥੋੜਾ ਜ਼ਿਆਦਾ ਮੌਸਮ ਗਰਮੀ ਹੈ ਕਿ ਨਾ ਜ਼ਿਆਦਾ, ਜੇ ਸਰਦੀ ਹੁੰਦੀ ਅਲੱਗ ਗੱਲ ਹੁੰਦੀ ਆ।
ਠੀਕ ਹੈ।
ਹੁਣ ਜਿਵੇਂ ਬੌਲਾ ਜਿਹੜਾ ਅੱਜ ਚੌਥਾ ਦਿਨ ਹੀ ਹੈ, ਹੁਣ ਕੋਈ ਮਰਜ਼ੀ ਤੇਰਾਂ ਲੀਟਰ ਬੌਲਾ ਚੋ ਸਕਦਾ ਇਹਦਾ ਬਈ।
ਠੀਕ ਹੈ। ਠੀਕ ਹੈ, ਤੇ ਸੀਮਨ ਵਗੈਰਾ ਨਹੀਂ ਪਤਾ ਕਿਹੜੇ ਦੀ ਆਪ ਹੈ?
ਨਹੀਂ ਵੀਰੇ, ਕੋਈ ਨਹੀਂ ਆਪਾਂ ਨੂੰ ਡਿਟੇਲ ਇਹਦੀ, ਆਪਣੇ ਕੋਲੇ ਪਰਸੋਂ ਹੀ ਆਈ ਆ, ਹਲੇ ਚੌਥੇ ਸੂਈ ਸੀ ਆਪਾਂ, ਇਹ ਪਰਸੋਂ ਆਪਣੇ ਕੋਲ ਆਈ ਹੈ।
ਗੱਭਣ ਆਈ ਸੀ ਆਪਣੇ ਕੋਲ।
ਹਾਂ ਨਹੀਂ, ਸੂਈ ਇੱਕ ਦਿਨ ਦੀ ਸੂਈ ਵੀ ਦੇਖੀ ਹੈ ਵੀਰੇ।
ਠੀਕ ਹੈ।
ਬਾਕੀ ਨੰਬਰ ਦੋ ਤੇ ਬਿਰਤ ਵਾਲੇ ਐ ਆਪਾਂ ਦੀ ਇਹਦਾ ਬੱਚਾ ਛੱਡੋ, ਉਹ ਮਾਦੀ ਐਦਾਂ ਹੀ ਬਹਿ ਜਾਊ।
ਠੀਕ ਹੈ, ਨਸਲ ਆ ਪੂਰੀ ਜਮਾ।
ਆਹ ਦੇਖੋ ਵੀਰੇ ਪ੍ਰਿਤਪਾਲ, ਇਹਨੇ ਐਂ ਉਹ ਹੋ ਜਾਣਾ ਬਾਈ ਬਸ।
ਮੇਰੇ ਹਿਸਾਬ ਨਾਲ ਧਾਰ ਦੀ ਪਸਮ ਲੱਗ ਜਾਂਦਾ, ਧਾਰ ਦੇ ਦੇ ਦਹੀਂ ਧਾਰ ਮਾੜੀ। ਸੋ ਦੇਖੋ ਇਹ ਨਸਲ ਜਮਾ।
ਉਹ ਆਈ ਜਿਹਨੂੰ ਕਹਿੰਦੇ ਆ ਨਾ ਵੀ ਇੱਕ ਦੀ ਹਰੇਕ ਹੀ ਕਹਿੰਦਾ, ਇੱਕ ਦੀ ਮੋਟਰ ਆ ਦੇਖੋ।
ਦੂਜੇ ਥਾਂ 'ਚ ਇੱਕ ਧਾਰ ਮਾਰਦੀ ਮਾੜੀ। ਸੋ ਧਾਰਾ ਵਗੈਰਾ ਦੇਖੋ, ਕੋਈ ਆਪਾਂ ਬੱਚਾ ਨਹੀਂ ਛੱਡਿਆ, ਕੋਈ ਇਹ ਨਹੀਂ ਗੱਲ ਵੀ।
ਮੈਂ ਕਿਹਾ ਜ਼ਿਆਦਾ ਵੀਰੇ ਜ਼ਿਆਦਾ, ਇੱਕ ਨੰਬਰ ਦੋ ਤੇ ਅਗਲਾ ਕਹਿੰਦਾ ਦੇਖੋ ਇੱਕ ਵੀ ਐਕਸਟਰਾ ਕੋਈ ਵੀ ਧਾਰ, ਸਿੰਗਲ ਧਾਰ ਵੀ ਨਹੀਂ ਹੈਗੀ ਕਿਸੇ ਥਣ ਚ ਬਾਈ। ਇਹ ਸਾਢੇ ਪੰਜ ਪੌਣੇ ਛੇ ਦੀ ਚਵਾਈ ਹੋਈ ਹੈ ਸੁਬਾਹ ਦੀ ਇਹਦੀ ਵੀਰੇ।
ਠੀਕ ਹੈ, ਗੁੱਠਾ ਗੱਠਾ ਪੂਰੇ ਚਾਰੇ ਨਿਖੜਵੇਂ ਜਮਾ।
ਵੀਰੇ ਇੱਕ ਨੰਬਰ ਇਹਦੀ ਜਿਹੜੀ ਹੁਣ ਬੌਲੇ ਚ ਗਾੜੀ ਆ ਢਾਈ ਤੋਂ ਪਲੱਸ ਪਲੱਸ ਗਾੜੀ ਆ, ਤਿੰਨ ਤੋਂ ਸਾਢੇ ਤਿੰਨ ਕਿੱਲੋ ਦੀ ਗਾੜੀ ਕੱਢਣਾ ਝੋਟੀ ਨੇ ਜਦੋਂ ਤਿਆਰ ਹੋ।
ਜਿਹੜੇ ਵੀਰੇ ਕਹਿੰਦੇ ਨਸਲ ਦੀ ਝੋਟੀ ਲੈਣੀ ਹੈ, ਬਸ ਸੁਨਹਿਰੀ ਮੌਕਾ ਹੀ ਹੈ ਜਮਾ।
ਵੀਰੇ ਦੇਖੋ ਬੋਲਣ ਨੂੰ ਤਾਂ ਪਿਰਤ ਵਾਲੇ ਦੇ ਤੇ ਆਪਾਂ ਅੱਧਾ ਘੰਟਾ ਬੋਲੀ ਜਾਈਏ, ਪਰ ਜਿਹਨੂੰ ਨੌਲੇਜ ਹੈ ਉਹਨੂੰ ਖੁਦ ਆਪ ਹੀ ਪਤਾ ਲੱਗ ਜੂ ਵੀ ਕੀ ਚੀਜ਼ ਆ ਇਹ, ਹਨਾ।
ਠੀਕ ਹੈ, ਠੀਕ ਹੈ।
ਬੋਲਣ ਤੋਂ ਜਿੰਨਾ ਟਾਈਮ ਮਰਜ਼ੀ ਬੋਲੀ ਜਾਈਏ, ਕੋਈ ਉਹ ਨਹੀਂ।
ਤੇ ਮੁੱਲ ਵਾੜੀ ਇਹਦਾ ਕੀ ਰਹੂ ਫਿਰ?
ਵੀਰੇ ਝੋਟੀਆਂ ਪਿਰਤਪਾਲ ਮਿਲ ਨਹੀਂ ਰਹੀਆਂ ਜਿਹੜਾ ਟਾਈਮ ਆ। ਦੇਖੋ ਐ ਨਹੀਂ ਆਪਾਂ ਉਹ ਨਹੀਂ ਕਹਿੰਦੇ, ਹਰੇਕ ਜਿੱਥੋਂ ਮਰਜ਼ੀ ਦੇਖ ਲਓ ਇਦਾਂ ਦੀ ਝੋਟੀ ਮੁੱਲ ਦੇਖੋ ਦੋ ਲੱਖ ਵੀ ਕਰੀ ਜਾਂਦੇ ਆ, ਢਾਈ ਵੀ ਕਰੀ ਜਾਂਦੇ ਆ। ਆਪਾਂ ਆਮ ਮੈਂ ਵੀ ਦੇਖਦਾ ਵੀਡੀਓ ਤੁਸੀਂ ਬਣਾਉਣੇ ਵੀ ਹੋ। ਇਹਦਾ ਫਿਕਸ ਜੀ ਰੇਟ ਆਪਾਂ ਇੱਕ ਲੱਖ ਸੱਠ ਹਜ਼ਾਰ ਰੁਪਇਆ, ਇੱਕ ਅਠਵੰਜਾ ਦੀ ਜੈਸ ਨੂੰ ਦੇਣੀ ਆ। ਕੋਈ ਨਾ ਜੋ ਕੋਈ ਚੱਲ ਕੇ ਉਹ ਆਪਾਂ ਮਾਨਤਾਨ ਜ਼ਰੂਰ ਕਰਾਂਗੇ।
ਇੱਕ ਅਠਵੰਜਾ ਦੇ ਵਿੱਚੋਂ ਘਰ ਆਏ ਦਾ ਮਾਨਤਾਨ ਹੋਊਗਾ।
ਬਿਲਕੁਲ ਬਾਈ, ਅਠਾਰਾਂ ਕਿੱਲੋ ਵਾਲੀ ਸਤਾਰਾਂ ਵਾਲੀ ਕੋਈ ਨਹੀਂ ਦਿੰਦਾ ਇੰਨੇ। ਆਪਾਂ ਨੂੰ ਦੇਖੋ ਭਾਅ ਚਾਹੀਏ ਉਸ ਹਿਸਾਬ ਨਾਲ ਆਪਾਂ ਕੋਈ ਜ਼ਿਆਦਾ ਨਹੀਂ ਮਾਰਜਨ ਹਿਸਾਬ ਦਾ ਰੱਖ ਕੇ ਦੇਵਾਂਗੇ।
ਠੀਕ ਹੈ। ਤੇ
ਕੁਆਲਿਟੀ ਟੱਚ ਚਵਾਈ ਦਾ ਵੀਰੇ ਭਾਵੇਂ ਦੀ ਬੱਚਾ ਚੋਲੇ ਦੀ ਇੰਨੀ ਜ਼ਿਆਦਾ ਸੌਫਟ ਚਵਾਈ, ਬਾਹਲੀ ਜ਼ਿਆਦਾ ਵੀਰੇ, ਬਾਹਲਾ ਜ਼ਿਆਦਾ।
ਬਾਕੀ ਥਣ ਦੀ ਬਣਤਰ ਬਹੁਤ ਚੰਗੀ ਹੈ ਹਨਾ, ਮੁੱਠੀ ਵਾਲਾ ਥਣ, ਨਾ ਵਧਵਾ ਨਾ ਘਟਵਾ।
ਨਹੀਂ ਨਹੀਂ ਬਿਲਕੁਲ ਚਾਰ ਇਥਨਾ ਦਾ ਜਿਹਨੂੰ ਕਹਿੰਦੇ ਫੋਰ ਬਾਈ ਫੋਰ ਆਰਡਰ ਇਹ ਹੁੰਦਾ ਬਾਈ। ਦੇਖੋ ਨਸਲ।
ਠੀਕ ਹੈ, ਬਿਲਕੁਲ ਠੋਸ ਹਵਾਨਾ ਹਨਾ।
ਹਾਂਜੀ ਹਾਂ ਬਿਲਕੁਲ।
ਮੈਂ ਕਹਿੰਦਾ ਦੋ ਮਿੰਟ ਪਾਣੀ ਲੈ ਕੇ ਚੂੜੀ ਮਾਰਦੀ ਪਸਮ ਆਉਣਾ ਨੇ।
ਹਾਂ ਐਂ ਬਸ ਮੈਂ ਕਿਹਾ ਬਈ ਤਿੰਨ ਟਾਈਮ ਚੋਲੀ ਇਹਨੂੰ ਦਿਨ ਚਰੀ, ਕੋਈ ਚੱਕਰ ਹੀ ਨਹੀਂ ਇਹਨੂੰ ਵਿਚਾਰੀ ਨੂੰ।
ਇੱਕ ਲੱਖ ਅਠਵੰਜਾ ਹਜ਼ਾਰ ਦੀ ਝੋਟੀ ਆਪਾਂ ਦੇਵਾਂਗੇ।
ਚਲੋ ਛੋੜ ਕਰਾਂਗੇ ਵੀਰੇ, ਐ ਨਹੀਂ ਵੀ ਆਪਾਂ ਮੂੰਹੋਂ ਮੰਗੀ ਤਾਂ ਮੌਤ ਵੀ ਨਹੀਂ ਮਿਲਦੀ ਬਾਈ ਪ੍ਰਿਤਪਾਲ ਹਨਾ।
ਧੋਰੀ ਬਾਹਰ ਨੂੰ। ਸੋ ਵੀਰੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਵਗੈਰਾ ਤੇ ਗਰਦਨ ਵਗੈਰਾ ਦੇਖੋ, ਬਿਲਕੁਲ ਜਮਾ ਜਿਵੇਂ ਆਪਾਂ ਫੀਡ ਫੈਕਟਰੀ ਵਾਲਿਆਂ ਦੇ ਮੂਹਰੇ ਫੋਟੋ ਲੱਗੀ ਹੁੰਦੀ ਐਗਰੀਮੈਨ ਦੇ ਪੈੜਕਾਂ ਦੇ, ਤੇ ਉਹ ਚੀਜ਼ ਵਾਲੀ ਗਰਦਨ ਆ ਜਮਾ ਅਸਲ ਮੋਹਰਾ ਝੋਟੀ ਜਿਹਨੂੰ ਕਹਿੰਦੇ ਆ। ਤੇ ਬਾਕੀ ਮੇਨ ਚੀਜ਼ ਮਾੜੀ ਰੋਕੀ ਵੀਰੇ, ਇੱਥੇ ਆਹ ਕੁੰਬਲਾ ਵਗੈਰਾ ਤੁਹਾਨੂੰ ਦੀਦਾ ਹੋਊ, ਇੱਥੇ ਇੱਕ ਪਰਸੈਂਟ ਦੀ ਛਾਤੀ ਵੀ ਹੈ ਨਹੀਂ,
ਉਹ ਜਮੀ ਜਮੀ ਹਲਕੀ ਵੀਰੇ, ਦੇਖੋ ਕੁਛ ਵੀ ਨਹੀਂ, ਮੂਹਰੋਂ ਕਿੰਨੀ ਪਤਲੀ ਆ ਵੀ ਸ਼ੇਪ, ਪਿੱਛੋਂ ਦੇਖੋ ਕਿੰਨੀ ਚੌੜੀ ਹੈ ਜੀ।
ਜਮਾ ਜਾਇਜ਼ ਆ ਜਮਾ
ਇੱਥੋਂ ਦਿਖਾ ਵੀਰੇ ਪ੍ਰਿਤਪਾਲ ਦੇ ਲੰਬਾਈ ਕਿੰਨੀ ਆ ਧੌਣ ਦੀ, ਦੇਖਿਓ।
ਪੂਰੀ ਅਸਲ ਮੋਹਰਾ ਜਮਾ ਹਨਾ।
ਇਹ ਹੁੰਦੀ ਆ ਬਸ ਕੁਆਲਿਟੀ ਦਾ ਵੀਰੇ, ਫਿਰ ਇਹਨਾਂ ਨੂੰ ਕਹਿੰਦੇ ਆ ਕੁਆਲਿਟੀ।
ਸੋ ਲੇਵਾ ਵਗੈਰਾ ਦੇਖੋ ਪੂਰਾ ਸਾਫ ਸੁਥਰਾ ਤੇ ਕੰਪੈਕਟ ਹਵਾਨਾ ਜਮਾ, ਅਸਲ ਮੋਹਰਾ ਜਿੰਦ ਜਾਨ ਜਿਹਨੂੰ ਕਹਿੰਦੇ ਬਰੀਡ ਵਾਲੀ ਝੋਟੀ ਜਮਾ, ਉਸ ਨੂੰ ਨਗੀਨਾ ਦਿਖਾਉਂਦੇ ਪਏ ਆ। ਕੋਈ ਬਾਹਲਾ ਘਟਾਵਾ ਬਣ ਨਹੀਂ ਇਹਦੇ ਉੱਤੇ, ਛੋਟੀ ਨਹੀਂ, ਇਹ ਕੋਈ ਵੀ ਨਹੀਂ ਗੱਲ ਵੀ ਬੋਤਾ ਬਣ ਜਾ ਹੁੰਦੀ ਆ ਹਨਾ।
ਨਹੀਂ ਨਹੀਂ ਵੀਰੇ ਫਾਲਤੂ ਚਰਬੀ ਨਹੀਂ ਹੈਗੀ। ਦੇਖੋ ਕੱਲੀ ਕੱਲੀ ਨਾਸ ਇਹਦੀ ਬੋਡੀ ਤੇ ਸਾਰੀ ਤੇ ਗਿਣ ਲਓ ਭਾਵੇਂ ਦੀ ਇੰਨੀ ਉਹ।
ਕੋਈ ਬੰਦਾ ਆ ਕੇ ਇਹ ਤਾਂ ਗੱਲ ਕਹਿ ਨਹੀਂ ਸਕਦਾ ਵੀ ਝੋਟੀ ਸਾਡੇ ਫਿੱਟ ਨਹੀਂ ਆਈ।
ਹਾਂਜੀ ਹਾਂ ਬਿਲਕੁਲ।
ਸੋ ਪੂਰਾ ਸੋਹਣਾ ਟੌਪ ਕਲਾਸ ਆਪਾਂ ਤੁਹਾਨੂੰ ਨਗੀਨਾ ਦਿਖਾਤਾ ਜਮਾ। ਇਦਾਂ ਦੀ ਝੋਟੀ ਆਪਾਂ ਜੇਕਰ ਹਰਿਆਣਾ 'ਚ ਦੇਖਣ ਜਾਵਾਂਗੇ ਢਾਈ ਲੱਖ, ਦੋ ਵੀਹ ਤੀਹ, ਮੁੱਲ ਵੀ ਜਾਇਜ਼ ਹੁੰਦਾ। ਇਹ ਨਹੀਂ ਗੱਲ ਵੀ ਦੋ ਵੀਹ ਤੀਹ ਉਹ ਫਾਲਤੂ ਹੀ ਮੰਗੀ ਜਾਂਦੇ ਆ। ਚੀਜ਼ਾਂ ਵੀ ਹੁੰਦੀਆਂ ਫਿਰ ਚੀਜ਼ ਦੇ ਹਿਸਾਬ ਨਾਲ, ਕਿਉਂਕਿ ਇੱਥੇ ਆ ਗਈ ਆਪਣੀ ਜਦ ਜਾਣ ਪਛਾਣ ਹੁੰਦੀ ਆ, ਬੰਦਾ ਭਾਅ ਨਾ ਕੋਈ ਕੱਢ ਕੇ ਦੇ ਦਿੰਦਾ ਝੋਟੀ ਇੱਕ ਅੱਧੀ, ਹਨਾ?
ਵੀਰੇ ਪ੍ਰਿਤਪਾਲ, ਪਤਾ ਕੀ ਗੱਲ, ਆਪਾਂ ਜ਼ਿਆਦਾ ਨਹੀਂ ਲਿਆਉਂਦੇ, ਆਪਾਂ ਲੈ ਕੇ ਆਉਂਦੇ ਆ ਰਿਕਾਰਡ ਵਾਲੀ, ਜਿਹੜੇ ਪਤਾ ਹੁੰਦਾ ਆਪਾਂ ਨੂੰ ਨਾ, ਉਹੀ ਝੋਟੀ ਫੜ ਲੈ ਕੇ ਆਉਣੇ ਆ ਆਪਾਂ।
ਠੀਕ
ਕੋਈ ਜ਼ਿਆਦਾ ਵੀ ਨਹੀਂ ਲਿਆਉਂਦੇ, ਮਹੀਨੇ ਤੋਂ ਦੋ ਚਾਰ ਹੀ ਲੈ ਕੇ ਆਉਣੇ ਆ।
ਠੀਕ ਹੈ,
ਲੈ ਕੇ ਪਰ ਪੰਦਰਾਂ ਪਲੱਸ ਵਾਲੀਆਂ ਹੀ ਆ ਜਿੰਨੀਆਂ ਅੱਜ ਤੱਕ ਸੇਲ ਕੀਤੀਆਂ ਨੇ, ਅਗਲਾ ਦੁਬਾਰੇ ਲੈ ਕੇ ਗਿਆ। ਹੁਣ ਆਪਾਂ ਚਾਰ ਪੰਜ ਦਿਨ ਪਹਿਲਾਂ ਇੱਕ ਦੋ ਦੰਦ ਕੱਟੀ ਦੀ ਵੀਡੀਓ ਪਾਈ ਸੀ, ਪਹਿਲੀ ਕਾਲ ਤੇ ਉਹ ਸੇਲ ਹੋਈ ਹੈ ਵੀਰੇ।
ਉਹ ਵੀ
ਉਸ ਤੋਂ ਬਾਅਦ ਇੱਥੇ ਨਫਾ ਵੀ ਦਿੰਦੇ ਸੀ ਉਹਨਾਂ ਨੂੰ, ਅੱਜ ਹੀ ਗਈ ਆ ਉਹ, ਉਹ ਕਪੂਰਥਲੇ ਦੇ ਲੈ ਕੇ ਗਏ ਨੇ।
ਠੀਕ ਹੈ।
ਦੋ ਦੰਦ, ਇੱਕ ਪੰਜ ਦੀ ਹੈ ਇੱਕ ਦਸ ਪ੍ਰਾਈਜ਼ ਕੀਤਾ ਸੀ, ਇੱਕ ਸੱਤ ਦੀ, ਦੋ ਮਹੀਨੇ ਲੈਂਦੀ ਸੀ ਵੀਰੇ, ਸੱਠ ਦਿਨ ਦੀ ਕੱਚੀ ਸੀ ਹਲੇ।
ਉਹਦੀ ਆਪਾਂ ਇੱਕ ਪੰਜ ਖਣੀ ਕਿੰਨਾ ਮੁੱਲ ਕਰਿਆ ਸੀ ਉਹਦਾ? ਕੱਚੀ ਸੀ ਮਹੀਨੇ ਕੁ ਦੀ, ਹਨਾ? ਠੀਕ ਹੈ।
ਹਾਂਜੀ
ਸੋ ਪਿਓਰ ਮੋਹਰਾ ਨਸਲ ਦੀ ਝੋਟੀ, ਸੂਈ ਸਵਾਈ, ਬੱਚਾ ਮੇਲ ਕਾਫ ਆ। ਸੋ ਵੀਰੋ ਬੱਚਾ ਦੇਖੋ, ਬੱਚਾ ਵੀ ਪੂਰਾ ਤਕੜਾ ਬਰੀਡਿੰਗ ਵਾਲਾ ਬੱਚਾ ਪਿੱਛੇ, ਤੇ ਸੋਹਣਾ ਚੰਗਾ ਵੀ ਸਾਹਣ ਤਿਆਰ ਹੋਣ ਵਾਲਾ ਮਗਰ, ਹਨਾ?
ਬਿਲਕੁਲ ਬਾਈ। ਬਾਕੀ ਅਗਲਾ ਕਹਿੰਦਾ ਚੌਥਾ ਦਿਨ ਆ ਦੇਖ ਫਿਰ ਹਲੇ ਦੋ ਦੰਦ ਵੀ ਨਹੀਂ ਉਹ ਕਰੇ ਨੇ, ਮਾ ਦੋ ਦੰਦ ਵੀ ਹੋ ਗਏ।
ਮਾਸ ਲਿਆ ਹਣੀ ਹਲੇ ਦੰਦਾਂ ਤੋਂ। ਠੀਕ ਹੈ,
ਚੌਥਾ ਦਿਨ ਆ, ਚੌਥੇ ਦਿਨ ਬੌਲਾ ਜਿਹੜਾ ਹੁਣ ਕੋਈ ਵੀ ਚੋ ਸਕਦਾ, ਤੇਰਾਂ ਤੋਂ ਪਲੱਸ ਹੋਊ, ਆਪਾਂ ਤੇਰਾਂ ਕਹਿ ਕੇ ਦੇਵਾਂਗੇ।
ਨੰਬਰ ਬੋਲਿਓ ਜੀ ਦੁਬਾਰੇ ਆਪਣਾ।
ਨੱਬੇ ਚਾਰ ਸਤਾਰਾਂ ਇਕਤਾਲੀ ਚਾਰ ਬਹੱਤਰ ਬਾਈ, ਇਕਤਾਲੀ ਚਾਰ ਬਹੱਤਰ ਵੀਰੇ।
ਨੱਬੇ ਚਾਰ ਸਤਾਰਾਂ, ਪਿੰਡ ਬਜੀਦ ਕੇ ਕਲਾਂ ਤੇ ਜ਼ਿਲ੍ਹਾ ਬਰਨਾਲਾ।
ਕਲਾਂ, ਹਾਂਜੀ ਹਾਂ ਬਾਈ, ਜ਼ਿਲ੍ਹਾ ਬਰਨਾਲਾ ਪੈ ਜਾਂਦਾ ਵੀਰੇ ਆਪਣਾ।
ਸੋ ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਨੰਬਰ ਦੋ ਤੇ ਵੀਰੇ ਇੱਕ ਤਾਂ ਨਾ ਪਤਾ ਕੀ ਗੱਲ ਆ ਫਿਰ ਤੋਂ ਕਹਿੰਦੇ ਵੀ ਸੌ ਚੋਂ ਇੱਕ ਦੀ, ਇਹਦੇ ਹਜ਼ਾਰਾਂ ਚੋਂ ਇੱਕ ਦੀ ਧਾਰ, ਜਿਵੇਂ ਕਹਿੰਦੇ ਇੰਨੀ ਸੌਫਟ ਗਾੜੀ ਇਹਦੀ, ਹੁਣ ਵੀ ਬੌਲੇ ਚ ਵੀ ਅਠਾਈ ਆਪਣੇ ਢਾਈ ਕਿੱਲੋ ਤੋਂ ਉੱਪਰ ਉੱਪਰ ਦੀ ਹੈ ਵੀਰੇ।
ਬਾਕੀ ਲੇਵੇ ਦੀ ਪੂਰੀ ਸਾਫ ਸੁਥਰੀ ਆ,
ਹਾਂ ਬਿਲਕੁਲ ਵੀਰੇ, ਸਾਰਾ ਕੁਝ ਹੀ ਓਕੇ ਹੈ ਵੀਰੇ। ਸਿੰਗੀ ਸੁੰਗੀ ਕੁਆਲਿਟੀ, ਧੌਣ ਦੇਖੋ ਇਹਦੀ, ਜਿਹੜਾ ਪਤਲਾ ਪਾਣਾ ਵੀਰੇ, ਆਹ ਚੀਜ਼ਾਂ ਦੇਖੋ, ਇਹ ਦੁੱਧ ਕੱਢਦੀਆਂ ਨੇ ਬਿਰਤਪਾਲ। ਇੱਥੋਂ ਦਾ ਹਰੇਕ ਹੀ ਚਲੋ ਕਹਿੰਦਾ ਫੜ ਕੇ ਆ ਪਤਲੀ ਦੀ ਆ ਦੇਖੋ, ਜਿੱਥੋਂ ਮਰਜ਼ੀ ਸਾਰੀ ਚਮੜੀ ਇਹਦੀ ਹੁੰਦੀ ਹੈ।
ਬਿਲਕੁਲ ਸਕੈਨ ਨਰਮ ਆ ਜਾਵਾ। ਸੋ ਵੀਰੋ ਬਹੁਤ ਸੋਹਣੀ ਟੌਪ ਕਲਾਸ ਝੋਟੀ ਦਿਖਾਈ ਆ, ਨਗੀਨਾ ਜਾਵਾਂ ਤੁਹਾਨੂੰ। ਜਿਹੜੇ ਵੀਰ ਦੇ ਘਰੇ ਜਾਵੜੀ ਕਰਮ ਵਾਲੀ, ਉੱਥੇ ਨਗੀਨੇ ਬੱਚੇ ਪੈਦਾ ਕਰੂ ਲੱਖ ਲੱਖ ਰੁਪਏ ਦੇ ਇਹ।
ਹਾਂਜੀ ਹਾਂ ਬਿਲਕੁਲ।
ਸੋ ਕੋਈ ਵੀ ਵੀਰ ਖਰੀਦਣਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ।